Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਗੁਰਮੁਖ ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਜਿਹੜੇ ਹਜੂਰ ਸਾਹਿਬ ਵਾਲੇ ਨੇ, ਉਹਨਾਂ ਨੇ ਇੱਕ ਐਸੀ ਸਾਖੀ ਸੁਣਾਈ ਮਹਾਂਪੁਰਖਾਂ ਦੀ ਜੋ ਰੌਂਗਟੇ ਖੜੇ ਕਰ ਦਿੰਦੀ ਹੈ। ਨਾਮ ਸਿਮਰਨ ਸੇਵਾ ਭਾਵਨਾ ਤੇ ਸਾਧ ਸੰਗਤ ਤੋਂ ਸਾਖੀ ਦੇ ਵਿੱਚ ਉਹਨਾਂ ਨੇ ਖੁਦ ਦਰਸਾਇਆ ਹੈ। ਉਹਨਾਂ ਦੇ ਬੋਲਾਂ ਤੋਂ ਛਾਪ ਪੈਂਦੀ ਹੈ ਬੰਦਗੀ ਦੀ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਨੂੰ ਕੌਣ ਨਹੀਂ ਜਾਣਦਾ? ਬਾਬਾ ਕੁਲਵੰਤ ਸਿੰਘ ਜੀ ਦੇ ਬਾਰੇ ਹਰ ਕੋਈ ਜਾਣਦਾ ਹੈ। ਬਾਬਾ ਕੁਲਵੰਤ ਸਿੰਘ ਜੀ ਨੂੰ ਹਰ ਕਿਸੇ ਨੇ ਪਹਿਚਾਣਿਆ ਹੈ। ਹਰ ਕੋਈ ਉਹਨਾਂ ਬਾਰੇ ਜਾਣਦਾ ਹੈ ਤੇ ਹਰ ਕੋਈ ਉਹਨਾਂ ਦੀ ਜਿਹੜੀ ਅਹੁਦੇਦਾਰੀ ਹੈ ਉਹਨੂੰ ਪਹਿਚਾਣਦਾ ਹੈ। ਗੁਰਮੁਖ ਪਿਆਰਿਓ, ਇਹ ਬੇਨਤੀਆਂ ਮੈਂ ਤਾਂ ਕਰਕੇ ਆਪ ਜੀ ਨਾਲ ਸਾਂਝੀਆਂ ਕਰ ਰਿਹਾ, ਸਾਨੂੰ ਪਤਾ ਹੋਵੇ ਕਿ ਆਖਰ ਕਾਰਨ ਕੀ ਹੈ। ਗੁਰਮੁਖ ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਨੇ ਇੱਕ ਅਜਿਹੀ ਗੱਲ ਜਿਹੜੀ ਦੱਸੀ ਜਿਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਸ਼ੰਕਾਵਾਦੀ ਗੱਲਾਂ ਨੇ ਉਹ ਮਨ ਦੇ ਵਿੱਚੋਂ ਸਾਫ਼ ਹੋ ਜਾਣਗੀਆਂ। ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਮਨ ਦੇ ਵਿੱਚੋਂ ਪਰੇ ਹੋ ਜਾਣਗੀਆਂ। ਸਾਧ ਸੰਗਤ, ਮੈਂ ਆਪ ਜੀ ਨਾਲ ਬੇਨਤੀਆਂ ਸਾਂਝੀਆਂ ਕਰਦਾ। ਬਾਬਾ ਕੁਲਵੰਤ ਸਿੰਘ ਜੀ ਇੱਕ ਥਾਂ ਤੇ ਸੰਗਤ ਨੂੰ ਸੰਬੋਧਨ ਹੋ ਰਹੇ ਸੀ ਤੇ ਉਹਨਾਂ ਨੇ ਕੁਝ ਬੇਨਤੀਆਂ ਜਿਹੜੀਆਂ ਸੀ ਉਹ ਸਾਂਝੀਆਂ ਕੀਤੀਆਂ ਸੰਗਤ ਦੇ ਨਾਲ ਮਿਲ ਕੇ। ਸਾਧ ਸੰਗਤ, ਉਹਨਾਂ ਨੇ ਬੇਨਤੀਆਂ ਕੀਤੀਆਂ ਸੰਗਤ ਨੂੰ ਪਿਆਰਿਓ, ਕਿਹਾ ਕਿ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਰਾੜਾ ਸਾਹਿਬ ਵਾਲੇ, ਸਾਧ ਸੰਗਤ, ਮਹਾਂਪੁਰਸ਼ ਰਾੜਾ ਸਾਹਿਬ ਵਾਲੇ ਜਿਹੜੇ ਹੋਏ ਨਾ ਬਾਬਾ ਈਸ਼ਰ ਸਿੰਘ ਜੀ, ਸਾਧ ਸੰਗਤ, ਉਹਨਾਂ ਤੋਂ ਪਹਿਲਾਂ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਹੋਏ, ਜਿਨ੍ਹਾਂ ਦੇ ਉਹ ਸ਼ਾਗਿਰਦ ਨੇ। ਸਾਧ ਸੰਗਤ, ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਕਹਿੰਦੇ ਕਹਿੰਦੇ ਨੇ ਵੀ ਹੁਣ ਅਸੀਂ ਸੰਸਾਰ ਤੋਂ ਚਲੇ ਜਾਣਾ ਹੈ, ਸਾਡਾ ਸਮਾਂ ਜਿਹੜਾ ਹੈ ਉਹ ਬਿਲਕੁਲ ਥੋੜ੍ਹਾ ਹੈ, ਤੇ ਈਸ਼ਰ ਸਿਆਂ ਤੂੰ ਮੰਗ ਲੈ ਕੀ ਮੰਗਦਾ।
ਕਹਿੰਦੇ ਬਾਬਾ ਈਸ਼ਰ ਸਿੰਘ ਜੀ ਨੇ ਉਹਨਾਂ ਤੋਂ ਵਿੱਦਿਆ ਦੀ ਦਾਤ ਮੰਗੀ, ਉਹਨਾਂ ਤੋਂ ਪੜ੍ਹਾਈ ਦੀ ਦਾਤ ਮੰਗੀ। ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਪਾਤਸ਼ਾਹ ਨੇ ਬੜੀ ਵੱਡੀ ਰਹਿਮਤ ਕੀਤੀ ਵਿੱਚ ਵਰਤ ਕੇ। ਸਾਧ ਸੰਗਤ, ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਨੇ ਬਚਨ ਕੀਤਾ ਬਾਬਾ ਈਸ਼ਰ ਸਿੰਘ ਜੀ ਨੂੰ ਵੀ ਤੇਰੀਆਂ ਟੇਪਾਂ ਜਿਹੜੀਆਂ ਨੇ ਹਰ ਘਰ ਦੇ ਵਿੱਚ ਚੱਲਿਆ ਕਰਨਗੀਆਂ, ਇੰਨੀ ਵੱਡੀ ਤੇਰੇ ਤੇ ਕਿਰਪਾ ਹੋਏਗੀ, ਇੰਨੀ ਵੱਡੀ ਤੇਰੇ ਤੇ ਰਹਿਮਤ ਹੋਏਗੀ, ਇੰਨਾ ਵੱਡਾ ਵਿਸ਼ਾਲ ਤੇਰਾ ਕੀਰਤਨ ਹੋਏਗਾ ਤੇ ਲੋਕ ਤੈਨੂੰ ਯਾਦ ਕਰਨਗੇ, ਤੇਰਾ ਨਾਮ ਬਣੇਗਾ ਵੀ ਹਾਂ ਕੋਈ ਈਸ਼ਰ ਸਿੰਘ ਸੀ। ਤੇ ਸਾਧ ਸੰਗਤ, ਉਸ ਦਿਨ ਤੋਂ ਲੈ ਕੇ ਜਿੰਨਾ ਟਾਈਮ ਉਹ ਸਰੀਰ ਕਰਕੇ ਮੌਜੂਦ ਰਹੇ ਤੇ ਸਾਧ ਸੰਗਤ ਉਹ ਸਾਰਾ ਸਮਾਂ ਆਪਾਂ ਵੇਖਿਆ ਕਿ ਕਿਸ ਤਰ੍ਹਾਂ ਜਿਹੜਾ ਹੈ ਉਹਨਾਂ ਨੇ ਸਮਾਂ ਬਿਤਾਇਆ। ਸਾਧ ਸੰਗਤ, ਕਿਸ ਤਰ੍ਹਾਂ ਸਮਾਂ ਬਿਤਾਇਆ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਬਾਬਾ ਅਤਰ ਸਿੰਘ ਜੀ ਜਿਹੜੇ ਰੇਰੂ ਸਾਹਿਬ ਵਾਲੇ ਸੀ, ਸਾਧ ਸੰਗਤ ਉਹਨਾਂ ਨੇ ਐਸਾ ਬਚਨ ਕੀਤਾ ਤੇ ਪਿਆਰਿਓ ਬੜੀ ਵੱਡੀ ਕਿਰਪਾ ਹੋਈ, ਬੜੀ ਵੱਡੀ ਰਹਿਮਤ ਹੋਈ। ਤੇ ਸਾਧ ਸੰਗਤ ਐਸੀ ਕਿਰਪਾ ਰਹਿਮਤ ਹੋਈ ਔਰ ਸਾਧ ਸੰਗਤ ਐਸੀ ਵੱਡੀ ਮਹਾਨ ਕਿਰਪਾ ਰਹਿਮਤ ਉਹਨਾਂ ਤੇ ਹੋਈ ਤੇ ਸਾਧ ਸੰਗਤ ਐਸੀ ਮਹਾਨ ਕਿਰਪਾ ਹੋਈ ਤੇ ਉਹਨਾਂ ਦੇ ਕੀਰਤਨ ਨੇ ਜਿਹੜਾ ਹੈ ਹਰ ਇੱਕ ਨੂੰ ਨਿਹਾਲ ਕਰ ਦਿੱਤਾ, ਹਰ ਇੱਕ ਨੂੰ ਨਿਹਾਲ ਕੀਤਾ, ਕੋਈ ਐਸਾ ਨਹੀਂ ਜੋ ਬਚਿਆ ਹੋਵੇ। ਉਹਨਾਂ ਦੇ ਕੀਰਤਨ ਨੇ ਹਰ ਕਿਸੇ ਨੂੰ ਆਨੰਦ ਦਿੱਤਾ ਗੁਰਮੁਖ ਪਿਆਰਿਓ, ਹਰ ਕਿਸੇ ਨੂੰ। ਔਰ ਸਾਧ ਸੰਗਤ ਕਹਿੰਦੇ ਇੱਕ ਵਾਰ ਮਹਾਂਪੁਰਖ ਕਲਕੱਤੇ ਗਏ, ਉਹਨਾਂ ਦੇ ਦੀਵਾਨ ਸਨ ਤੇ ਕਲਕੱਤੇ ਉਹ ਰਹੇ ਚਾਰ ਪੰਜ ਕੁ ਦਿਨ ਦਾ ਸਮਾਂ ਰਹੇ ਤੇ ਚਾਰ ਪੰਜ ਦਿਨ ਜਿਹੜੇ ਸੀ ਉਹ ਇਹੋ ਜਿਹੇ ਹਿਸਾਬ ਨਾਲ ਲੰਘੇ, ਪਤਾ ਹੀ ਨਹੀਂ ਲੱਗਿਆ। ਵੱਡੇ ਵੱਡੇ ਜਿਹੜੇ ਕਾਰੋਬਾਰੀ ਸੀ ਉਹਨਾਂ ਨੇ ਆਪੋ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਵੀ ਯਾਰੋ ਕੰਮ ਤੇ ਸਾਰੀ ਜ਼ਿੰਦਗੀ ਕਰਨਾ ਹੈ, ਮਹਾਂਪੁਰਖ ਆਏ ਹੋਏ ਨੇ, ਦੀਵਾਨ ਸੁਣੀਏ, ਭਜਨ ਬੰਦਗੀ ਕਰੀਏ। ਤੇ ਕਹਿੰਦੇ ਨੇ ਸਾਰਾ ਕਲਕੱਤਾ ਸ਼ਹਿਰ ਹੀ ਜਿਹੜਾ ਜਾਣਨ ਲੱਗਿਆ ਸੀ। ਤੇ ਉਹਨਾਂ ਨੇ ਐਸਾ ਪ੍ਰਚਾਰ ਕੀਤਾ, ਐਸੀ ਗੁਰਬਾਣੀ ਦਾ ਪ੍ਰਚਾਰ ਕੀਤਾ, ਸਾਰਾ ਕਲਕੱਤਾ ਸ਼ਹਿਰ ਮਹਾਂਪੁਰਖਾਂ ਦੇ ਨਾਮ ਤੋਂ ਜਾਣੂ ਹੋ ਗਿਆ। ਔਰ ਦੂਜੀ ਗੱਲ, ਸਾਧ ਸੰਗਤ ਭਾਈ ਬਖਸ਼ੀਸ਼ ਸਿੰਘ ਨਾਮ ਦਾ ਇੱਕ ਵਿਅਕਤੀ ਸੀ ਜਿਹੜਾ ਇੱਕ ਬਹੁਤ ਵੱਡੀ ਟਰਾਂਸਪੋਰਟ ਚਲਾਉਂਦਾ ਸੀ। ਉਹ ਨ ਉਹ ਬੰਦਾ ਜਿਹੜਾ ਸੀ ਖਾਣ ਪੀਣ ਦਾ ਆਦੀ ਸੀ ਤੇ ਉਹ ਵੀ ਕਹਿੰਦੇ ਮਹਾਂਪੁਰਖਾਂ ਦਾ ਇੰਨਾ ਕੁ ਮੁਰੀਦ ਬਣ ਗਿਆ ਤੇ ਉਹ ਕੀਰਤਨ ਸੁਣਨ ਲੱਗਿਆ, ਦੀਵਾਨ ਸੁਣਨ ਲੱਗਿਆ। ਬਹੁਤ ਜ਼ਿਆਦਾ ਧਨੀ ਸੀ। ਤੇ ਕਹਿੰਦੇ ਜਦੋਂ ਚਾਰ ਦਿਨ ਪੂਰੇ ਹੋ ਗਏ ਤੇ ਮਹਾਂਪੁਰਖਾਂ ਨੇ ਇੱਧਰੋਂ ਜਾਣਾ ਸੀ, ਤੇ ਕਲਕੱਤੇ ਸ਼ਹਿਰ ਦੇ ਜਿਹੜੇ ਲੋਕ ਸੀ ਸਾਧ ਸੰਗਤ, ਉਹ ਉਹਨਾਂ ਦਾ ਮਨ ਸੀ ਵੀ ਮਹਾਂਪੁਰਖ ਇੱਥੇ ਕੁਝ ਦਿਨ ਹੋਰ ਰਹਿਣ ਸਾਧ ਸੰਗਤ। ਪਰ ਸੰਤ ਬਾਬਾ ਈਸ਼ਰ ਸਿੰਘ ਜੀ ਹੋਰ ਨਹੀਂ ਸੀ ਰਹਿ ਸਕਦੇ, ਕਿਉਂਕਿ ਦੀਵਾਨਾਂ ਦੇ ਸਮੇਂ ਦਿੱਤੇ ਹੋਏ ਸੀ, ਹੋਰ ਵੀ ਮੁੜਨਾ ਸੀ ਉਹਨਾਂ ਨੇ, ਸੰਗਤ ਦੇ ਦਰਸ਼ਨ ਕਰਨੇ ਸੀ। ਤੇ ਕਹਿੰਦੇ ਨੇ ਭਾਈ ਬਖਸ਼ੀਸ਼ ਸਿੰਘ ਦੇ ਨਾਲ ਦੇ ਸਾਥੀਆਂ ਨੇ, ਜਿਹੜੇ ਟਰਾਂਸਪੋਰਟ ਦੇ ਯਾਰ ਬੇਲੀ ਨਾਲ ਸੀ, ਉਹਨਾਂ ਨੇ ਬਖਸ਼ੀਸ਼ ਸਿੰਘ ਨੂੰ ਕਿਹਾ ਵੀ ਤੂੰ ਰੋਕ ਸਕਦਾ, ਤੂੰ ਰੋਕ ਲੈ। ਜਿਸ ਦਿਨ ਆਖਰੀ ਦੀਵਾਨ ਸੀ, ਕਹਿੰਦੇ ਉਸ ਦਿਨ ਗਲ ਵਿੱਚ ਪੱਲੂ ਪਾ ਕੇ ਖੜਾ ਹੋ ਗਿਆ, ਕਹਿੰਦਾ ਮਹਾਂਪੁਰਖੋ, ਚਿੱਤ ਤਾਂ ਨਹੀਂ ਕਰਦਾ ਤੁਹਾਨੂੰ ਭੇਜੀਏ, ਚਿੱਤ ਇਹ ਕਰਦਾ ਵੀ ਤੁਸੀਂ ਇੱਥੇ ਚਾਰ ਦਿਨ ਹੋਰ ਰਹੋ, ਤੁਹਾਨੂੰ ਰੁਕਣਾ ਹੀ ਪੈਣਾ, ਰੁਕੋ ਮਹਾਂਪੁਰਖੋ, ਬੇਨਤੀ ਕਬੂਲ ਕਰੋ। ਤੇ ਮਹਾਂਪੁਰਖ ਕਹਿੰਦੇ ਵੀ ਨਹੀਂ ਭਾਈ, ਸੰਗਤ ਨੂੰ ਸਮਾਂ ਦਿੱਤਾ ਹੋਇਆ, ਜਾਣਾ ਅਸੀਂ। ਤੇ ਕਹਿੰਦੇ ਵੀ ਨਹੀਂ ਮਹਾਂਪੁਰਖੋ, ਜਿਵੇਂ ਮਰਜ਼ੀ ਕਰੋ, ਹੁਣ ਤੁਸੀਂ ਬੇਨਤੀ ਨੂੰ ਮੰਨੋ ਤੇ ਅਸੀਂ ਤੁਹਾਨੂੰ ਚਾਰ ਦਿਨ ਹੋਰ ਰੱਖਣਾ ਚਾਹੁੰਦੇ ਹਾਂ। ਬਹੁਤ ਆਨੰਦ ਬਣਿਆ ਹੋਇਆ ਹੈ, ਦੇਖੋ ਪੂਰਾ ਕਲਕੱਤਾ ਸ਼ਹਿਰ ਜਿਹੜਾ ਹੈ ਉਹ ਤੁਹਾਡੇ ਬਚਨ ਸੁਣਨ ਵਾਸਤੇ ਉਮੜਿਆ ਹੋਇਆ ਹੈ, ਮਹਾਂਪੁਰਖੋ ਇੱਥੇ ਹੀ ਰਹੋ, ਚਾਰ ਦਿਨ ਦਾ ਸਮਾਂ ਦੇ ਦਿਓ। ਤੇ ਮਹਾਂਪੁਰਖ ਕਹਿੰਦੇ ਵੀ ਚਾਰ ਦਿਨ ਤੇ ਰਹਿ ਜਾਂਗੇ ਭਾਈ, ਫਿਰ ਭੇਟਾ ਲੱਗੇਗੀ ਚਾਰ ਦਿਨ ਦੀ। ਹੁਣ ਬਖਸ਼ੀਸ਼ ਸਿੰਘ ਨੂੰ ਇੰਜ ਸੀ ਵੀ ਭੇਟਾ ਲੈਣਗੇ, ਕੋਈ ਗੱਲ ਨਹੀਂ, ਮਹਾਂਪੁਰਖ ਹੋਰ ਸੇਵਾਵਾਂ ਕਰਾ ਰਹੇ ਨੇ, ਅਸਥਾਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਵੀ ਕੋਈ ਗੱਲ ਨਹੀਂ, ਭੇਟਾ ਜਿਹੜੀ ਹੈ ਉਹ ਲੈਣਗੇ ਤਾਂ ਦੇ ਦੇਵਾਂਗੇ, ਉਹ ਕਿਉਂਕਿ ਉਹਦਾ ਤ- ਕਾਰੋਬਾਰ ਤਕੜਾ ਸੀ। ਤੇ ਮਹਾਂਪੁਰਖ ਕਹਿੰਦੇ ਨੇ ਭਾਈ ਭੇਟਾ ਲੱਗੇ, ਕਹਿੰਦਾ ਮਹਾਂਪੁਰਖੋ ਪੰਜਾਹ ਹਜ਼ਾਰ ਰੁਪਇਆ ਭੇਟਾ ਮੈਂ ਦੇਵਾਂਗਾ, ਤੁਸੀਂ ਚਾਰ ਦਿਨ ਰੁਕ ਜਾਓ। ਮਹਾਂਪੁਰਖ ਸੋਚੀਂ ਜੇ ਪੈ ਗਏ, ਕਹਿੰਦੇ ਵੀ ਥੋੜ੍ਹਾ। ਹੁਣ ਪੰਜਾਹ ਹਜ਼ਾਰ ਉਸ ਵਕਤ ਦਾ ਅੱਜ ਤੇ ਹਜ਼ਾਰਾਂ ਦੇ ਵਿੱਚ ਜਿਹੜਾ ਉਹਦਾ ਪੰਜਾਹ ਹਜ਼ਾਰ ਅੱਜ ਕੱਲ੍ਹ ਲੱਖਾਂ ਰੁਪਇਆ ਵਰਗਾ, ਅੱਜ ਦੇ ਸਮੇਂ 'ਚ ਉਹ ਲੱਖਾਂ ਰੁਪਈਆ। ਸਾਧ ਸੰਗਤ, ਜਿਹੜਾ ਉਸ ਵਕਤ ਪੰਜਾਹ ਹਜ਼ਾਰ ਦੀ ਗੱਲ ਹੋਈ ਤੇ ਉਹ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੈ ਭਾਵੇਂ ਕੁਛ ਹੋਵੇ, ਪਰ ਉਹ ਟਾਈਮ ਦੇ ਵਿੱਚ ਲੱਖਾਂ ਰੁਪਏ ਵਰਗਾ ਸੀ। ਸਾਧ ਸੰਗਤ, ਕਹਿੰਦੇ ਨੇ ਮਹਾਂਪੁਰਖ ਚੁੱਪ ਕਰ ਗਏ ਵੀ ਬਖਸ਼ੀਸ਼ ਸਿੰਘ ਭੇਟਾ ਬੜੀ ਥੋੜ੍ਹੀ ਹੈ। ਸਾਧ ਸੰਗਤ, ਭਾਈ ਬਖਸ਼ੀਸ਼ ਸਿੰਘ ਕਹਿੰਦਾ ਮਹਾਂਪੁਰਖੋ ਫਿਰ ਡਬਲ ਲੈ ਲਓ, ਲੱਖ ਰੁਪਈਆ। ਹੁਣ ਉਹ ਲੱਖ ਰੁਪਈਆ ਦੇਖੋ ਕਿੱਡੀ ਰਕਮ ਬਣ ਗਈ। ਮਹਾਂਪੁਰਖ ਫੇਰ ਚੁੱਪ ਕਰ ਗਏ। ਕਹਿੰਦੇ ਫਿਰ ਦੁੱਗਣਾ, ਭਾਵ ਦੋ ਲੱਖ ਰੁਪਈਆ। ਕਹਿੰਦੇ ਵੀ ਨਾ। ਮਹਾਂਪੁਰਖ ਕਹਿੰਦੇ ਬਖਸ਼ੀਸ਼ ਸਿਆਂ ਤੈਨੂੰ ਸੇਵਾ ਦੇਣੀ ਨਹੀਂ ਆਉਂਦੀ। ਤੇ ਬਖਸ਼ੀਸ਼ ਸਿੰਘ ਕਹਿੰਦਾ ਮਹਾਂਪੁਰਖੋ ਤੁਸੀਂ ਆਪ ਹੀ ਸੇਵਾ ਲੈ ਲਓ। ਸੰਗਤ ਵੀ ਵੇਖਣ ਲੱਗ ਗਈ ਵੀ ਇਹ ਕੀ ਕੈਸੀਆਂ ਗੱਲਾਂ ਦੀਵਾਨ ਦੇ ਵਿੱਚ ਸ਼ੁਰੂ ਹੋ ਗਈਆਂ।
ਤੇ ਸਾਧ ਸੰਗਤ, ਮਹਾਂਪੁਰਖਾਂ ਨੇ ਇੱਕ ਗੱਲ ਕਹੀ, ਬਖਸ਼ੀਸ਼ ਸਿਆਂ ਸੇਵਾ ਤੇਰੇ ਤੋਂ ਲੈਣੀ ਹੈ, ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਤੇ ਅੰਮ੍ਰਿਤ ਛਕ ਲੈ, ਬਹੁਤ ਜ਼ਿੰਦਗੀ ਤੇਰੀ ਜਿਹੜੀ ਹੈ ਉਹ ਲੰਘ ਗਈ, ਤੇ ਹੁਣ ਗੁਰੂ ਨੂੰ ਭੇਟਾ ਦੇ ਦੇ, ਤੂੰ ਅੰਮ੍ਰਿਤ ਛਕ ਲੈ, ਗੁਰੂ ਵਾਲਾ ਹੋ ਜਾ ਬਸ। ਹੁਣ ਬਖਸ਼ੀਸ਼ ਸਿੰਘ ਪੱਲਾ ਪਾ ਕੇ ਖੜਾ ਸੀ, ਉਹ ਕਹਿੰਦਾ ਮਹਾਂਪੁਰਖੋ ਤੁਸੀਂ ਬਚਨ ਕਰਤੇ, ਮੈਂ ਇਹ ਭੇਟਾ ਦੇਣ ਨੂੰ ਤਿਆਰ ਆ। ਹੁਣ ਪਰਿਵਾਰ ਸੀ, ਉਹਨਾਂ ਨੇ ਸੋਚਿਆ ਸੀ ਕਿ ਪਿੱਛੇ ਰਹੀਏ, ਉਹ ਵੀ ਕਹਿੰਦੇ ਅਸੀਂ ਅੰਮ੍ਰਿਤ ਛਕਾਂਗੇ। ਹੁਣ ਜਿਹੜੇ ਨਾਲ ਦੇ ਸਾਥੀ ਬੇਲੀ ਸੀ ਉਹ ਕਹਿੰਦੇ ਮਹਾਂਪੁਰਖੋ ਖਾਣ ਪੀਣ ਵਾਲੇ ਸੀ, ਕਹਿੰਦੇ ਅਸੀਂ ਵੀ ਅੰਮ੍ਰਿਤ ਛਕਣਾ ਮਹਾਰਾਜ ਸਾਨੂੰ ਵੀ ਛਕਾ ਦਿਓ। ਕਲਕੱਤੇ ਦੇ ਵਿੱਚ ਸਭ ਤੋਂ ਵੱਡਾ ਅੰਮ੍ਰਿਤ ਸੰਚਾਰ ਹੋਇਆ। ਪਿਆਰਿਓ, ਤੁਹਾਡੇ ਵਿੱਚੋਂ ਸੰਗਤ ਕੋਈ ਹੋਏਗੀ, ਤੁਹਾਡਾ ਰਿਲੇਟਡ ਹੋਏਗਾ, ਉਹਨਾਂ ਦੇ ਵਿੱਚੋਂ ਕੋਈ ਵੀ ਹੋਏਗਾ ਜਿਹੜਾ ਅੱਜ ਵੀ ਕਹਿ ਸਕਦਾ ਮੈਂ ਮਹਾਂਪੁਰਖਾਂ ਤੋਂ ਅੰਮ੍ਰਿਤ ਛਕਿਆ ਸੀ, ਸਾਡੇ ਪਰਿਵਾਰ ਦੇ ਵਿੱਚ ਉਹ ਅੰਮ੍ਰਿਤ ਦੀ ਦਾਤ ਮਹਾਂਪੁਰਖਾਂ ਨੇ ਦਿੱਤੀ ਸੀ। ਪਿਆਰਿਓ, ਅੰਮ੍ਰਿਤ ਛਕਾਇਆ ਮਹਾਂਪੁਰਖਾਂ ਨੇ। ਇੱਕ ਵਾਰ ਮਹਾਂਪੁਰਖ ਇੰਗਲੈਂਡ ਵਿੱਚ ਗਏ, ਕਹਿੰਦੇ ਨੇ ਆਖਰੀ ਸਮਾਂ ਜਿਹੜਾ ਸੀ ਸਰੀਰ ਕਰਕੇ ਉਹਨਾਂ ਨੇ ਇੰਗਲੈਂਡ ਦੇ ਵਿੱਚ ਹੀ ਬਿਤਾਇਆ। ਉੱਥੇ ਕਹਿੰਦੇ ਕਾਫੀ ਦਿਨ ਰਹੇ ਤੇ ਗੋਲਕਾਂ ਭਰ ਗਈਆਂ ਕਮੇਟੀ ਦੀਆਂ, ਤੇ ਉਹਨਾਂ ਨੇ ਸੋਚਿਆ ਵੀ ਪੰਜਾਹ ਹਜ਼ਾਰ ਪਾਉਂਡ ਜਿਹੜਾ ਸੀ ਵੀ ਮਹਾਂਪੁਰਖਾਂ ਨੂੰ ਦੇ ਦਈਏ, ਭੇਟਾ ਵਜੋਂ ਦੇ ਦਈਏ। ਕਹਿੰਦੇ ਮਹਾਂਪੁਰਖਾਂ ਨੇ ਕਿਹਾ ਉਹ ਉੱਥੇ ਵੀ ਗੁਰੂ ਦੀ ਗੋਲਕ, ਇੱਥੇ ਵੀ, ਅਸੀਂ ਕੁਝ ਨਹੀਂ ਨਾਲ ਲੈ ਕੇ ਜਾਣਾ, ਇੱਥੇ ਹੀ ਰੱਖ ਲਓ ਭਾਈ, ਅਸੀਂ ਮਾਇਆ ਲੈਣ ਜਾਂ ਮਾਇਆ ਇਕੱਠੀ ਕਰਨ ਇੱਥੇ ਨਹੀਂ ਆਏ ਆ। ਗੁਰਮੁਖ ਪਿਆਰਿਓ, ਉਹ ਭੇਟਾ ਉੱਥੇ ਹੀ ਛੱਡਿਆ ਏ ਮਹਾਂਪੁਰਖ। ਇਹ ਹੁੰਦੀ ਹੈ ਗੁਰੂ ਦੀ ਕਿਰਪਾ। ਜਿਹੜੇ ਮਹਾਂਪੁਰਖ ਨੇ ਨਾ ਜਾਂ ਗੁਰੂ ਦੇ ਪਿਆਰੇ ਹੁੰਦੇ ਨੇ, ਉਹਨਾਂ ਨੂੰ ਮਾਇਆ ਨਾਲ ਪਿਆਰ ਨਹੀਂ ਹੁੰਦਾ, ਉਹਨਾਂ ਦੇ ਬੋਲਾਂ ਦੇ ਵਿੱਚ ਐਡੀ ਵੱਡੀ ਤਾਕਤ ਹੁੰਦੀ ਹੈ। ਤੇ ਪਿਆਰਿਓ, ਜੇ ਇੱਕ ਵਾਰੀ ਸੰਗਤ ਨੂੰ ਕਹਿ ਦੇਣ ਤੇ ਕੋਈ ਵੀ ਕੰਮ ਔਖਾ ਨਹੀਂ, ਤੇ ਉਹ ਮਾਇਆ ਦੇ ਭੁੱਖੇ ਨਹੀਂ ਹੁੰਦੇ ਪਿਆਰਿਓ, ਉਹ ਸਿਰਫ ਤੇ ਸਿਰਫ ਸੰਗਤ ਦੇ ਦਰਸ਼ਨਾਂ ਦੇ ਲੋੜਜੂ ਹੁੰਦੇ ਆ। ਉਹਨਾਂ ਦੇ ਬ- ਸ਼ਬਦਾਂ ਦੇ ਵਿੱਚ, ਉਹਨਾਂ ਦੇ ਬਚਨਾਂ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਜਿਹੜੇ ਗੁਰੂ ਦੇ ਬਣ ਜਾਂਦੇ ਨੇ ਪਿਆਰਿਓ। ਇਸ ਕਰਕੇ ਬਾਬਾ ਈਸ਼ਰ ਸਿੰਘ ਜੀ ਦਾ ਬਹੁਤ ਵੱਡਾ ਜੀਵਨ, ਜਿੰਨੇ ਵੀ ਸਤਿਕਾਰਯੋਗ ਮਹਾਂਪੁਰਸ਼ ਨੇ ਸਾਰਿਆਂ ਦੇ ਜੀਵਨ ਵਾਹ ਕਮਾਲ ਦੇ ਰਹੇ ਨੇ, ਬਹੁਤ ਪ੍ਰਚਾਰ ਕੀਤਾ ਜਿੰਨੇ ਵੀ ਮਹਾਂਪੁਰਸ਼ ਹੋਏ ਜਿਨ੍ਹਾਂ ਨੇ ਗੁਰੂ ਨਾਲ ਸੰਗਤ ਨੂੰ ਜੋੜਿਆ। ਵਾਹਿਗੁਰੂ ਜੀ ਕਾ ਖਾਲਸਾ।